CIA staff Moga ਵੱਲੋਂ 500 ਗ੍ਰਾਮ ਹੈਰੋਇਨ ਸਮੇਤ ਦੋ ਵਿਅਕਤੀਆਂ ਨੂੰ ਕੀਤਾ ਕਾਬੂ। ਮੋਗਾ ਪੁਲਿਸ ਵੱਲੋਂ ਲਗਾਤਾਰ ਨਸ਼ਾ ਤਸਕਰਾਂ ਦੇ ਉੱਪਰ ਕੱਸਿਆ ਜਾ ਰਿਹਾ ਸ਼ਿਕੰਜਾ। ਮੁਖਬਰ ਖਾਸ ਦੀ ਇਤਲਾਹ ਤੇ ਦੋ ਵਿਅਕਤੀਆਂ ਨੂੰ 500 ਗ੍ਰਾਮ ਹੈਰੋਇਨ ਨਾਲ ਕੀਤਾ ਗ੍ਰਿਫਤਾਰ, ਥਾਣਾ ਅਜੀਤਵਾਲ ਵਿਖੇ ਮਾਮਲਾ ਕੀਤਾ ਦਰਜ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਡੀਐਸਪੀ ਸੁਖ ਅੰਮ੍ਰਿਤਪਾਲ ਸਿੰਘ ਨੇ ਕਿਹਾ ਸੀ, CIA ਸਟਾਫ Moga ਵੱਲੋਂ ਮੁਖਬਰ ਖਾਸ ਦੀ ਇਤਲਾਹ ਤੇ ਬੱਸ ਅੱਡਾ ਪਿੰਡ ਨੱਥੂਵਾਲ ਜਦੀਦ ਮੇਨ ਹਾਈਵੇ Moga ਲੁਧਿਆਣਾ ਰੋਡ ਉੱਪਰ ਦੋ ਵਿਅਕਤੀਆਂ ਨੂੰ ਕਾਬੂ ਕੀਤਾ। ਉਹਨਾਂ ਦੀ ਤਲਾਸ਼ੀ ਦੌਰਾਨ ਉਹਨਾਂ ਕੋਲੋਂ 500 ਗ੍ਰਾਮ ਹੈਰੋਇਨ ਬਰਾਮਦ ਕੀਤੀ, ਜਿਨ੍ਹਾਂ ਦੀ ਪਹਿਚਾਣ ਸਰਵਨ ਸਿੰਘ ਅਤੇ ਹਰਜਿੰਦਰ ਸਿੰਘ, ਜੋ ਕਿ ਪਿੰਡ ਲੁੱਧ, ਜ਼ਿਲ੍ਹਾ ਤਰਨਤਾਰਨ ਦੇ ਰਹਿਣ ਵਾਲੇ ਹਨ। ਇਹਨਾਂ ਦੇ ਉੱਪਰ ਥਾਣਾ ਅਜੀਤਵਾਲ ਵਿਖੇ ਮਾਮਲਾ ਦਰਜ ਕਰ ਅੱਗੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ। ਰਿਮਾਂਡ ਤੇ ਲੈ ਕੇ ਪੁੱਛਗਿੱਛ ਕੀਤੀ ਜਾਵੇਗੀ ਕਿ ਇਹ ਹੈਰੋਇਨ ਕਿੱਥੋਂ ਲੈ ਕੇ ਆਏ ਸੀ ਅਤੇ ਕਿਹਨਾਂ ਨੂੰ ਦੇਣੀ ਸੀ। ਇਹਨਾਂ ਉੱਪਰ ਪਹਿਲਾਂ ਕੋਈ ਵੀ ਮਾਮਲਾ ਦਰਜ ਨਹੀਂ ਹੈ। ਆਓ ਜਾਣਦੇ ਹਾਂ ਪੂਰੀ ਖਬਰ।
ਮਾਨਯੋਗ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਇੱਕ ਵਿਸ਼ੇਸ਼ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਜਾਰੀ ਹੈ। ਇਸੇ ਮੁਹਿੰਮ ਦੀ ਕੜੀ ਵਿੱਚ ਬੀਤੇ ਦਿਨੀ ਸਾਡੀ CIA ਸਟਾਫ Moga ਦੀ ਟੀਮ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ, ਜਦੋਂ ਉਹਨਾਂ ਨੇ ਮੁਕੱਦਮਾ ਨੰਬਰ 110 ਮਿਤੀ 2 ਅਕਤੂਬਰ ਅੰਡਰ ਸੈਕਸ਼ਨ 21 ਐਨਡੀਪੀਐਸ ਐਕਟ ਥਾਣਾ ਅਜੀਤਵਾਲ ਦੇ ਵਿੱਚ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਕੋਲੋਂ 500 ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ। ਇਹ ਦੋਨਾਂ ਵਿਅਕਤੀਆਂ ਦੀ ਪਛਾਣ ਸਰਵਣ ਸਿੰਘ ਪੁੱਤਰ ਅਰਜਨ ਸਿੰਘ ਵਾਸੀ ਤਰਨਤਾਰਨ ਤੇ ਹਰਜਿੰਦਰ ਸਿੰਘ ਉਰਫ ਜਿੰਦਾ ਵਾਸੀ ਪਿੰਡ ਭਾਈ ਲੱਧੂ, ਜ਼ਿਲ੍ਹਾ ਤਰਨਤਾਰਨ। ਇਹ ਦੋਨੋਂ ਵਿਅਕਤੀ ਇੱਕੋ ਪਿੰਡ ਦੇ ਨੇ। ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਕੋਲੋਂ 500 ਗ੍ਰਾਮ ਹੈਰੋਇਨ ਦੀ ਰਿਕਵਰੀ ਕੀਤੀ ਗਈ।
ਇਹ ਸਰ ਤਰਨਤਾਰਨ ਤੋਂ ਮੋਗਾ ਹੀ ਵੇਚਣ ਆਏ ਸੀ?
ਇਹਨਾਂ ਦੀ ਅੱਜ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਅੱਜ ਇੱਥੇ ਤਰਨਤਾਰਨ ਤੋਂ ਗਾਹਕਾਂ ਦੀ ਤਲਾਸ਼ 'ਚ ਹੀ ਬੈਠੇ ਸੀਗੇ ਜਦੋਂ ਇਹ ਮਿਲੇ ਆ ਸਾਨੂੰ, ਤੇ ਫਰਦਰ ਇਹਨਾਂ ਵੀ ਇਹ ਹੋਰ ਕਿਸ ਤੋਂ ਲੈ ਕੇ ਆਏ ਸੀ ਜਾਂ ਇੱਥੇ ਕਿਸੇ ਸਪੈਸੀਫਿਕ ਬੰਦੇ ਨੂੰ ਦੇਣਾ ਸੀ, ਉਹ ਪੁੱਛਗਿੱਛ ਹਲੇ ਪੈਂਡਿੰਗ।
ਪਹਿਲੇ ਵੀ ਕੋਈ ਮਾਮਲੇ ਦਰਜ ਹੈ ਜੀ ਇਹਨਾਂ ਦੇ ਉੱਪਰ?
ਨਹੀਂ, ਜੋ ਰਿਕਾਰਡ ਇਸ ਵੇਲੇ ਹੈਗਾ ਉਹਦੇ ਮੁਤਾਬਕ ਕੋਈ ਪਰਚਾ ਇਹਨਾਂ ਤੇ ਨਹੀਂ ਹੈ।
ਇਹ ਕਾਹਦੇ ਤੇ ਆਏ ਸੀ?
ਇਹ ਆਪ ਦੋਨੋਂ ਉੱਦਾਂ ਹੀ ਬੈਠੇ ਸੀਗੇ, ਅੱਡੇ ਤੇ ਬੈਠੇ ਸੀ।
ਸਰ, ਪਿਛਲੇ ਦਿਨਾਂ ਦੇ ਲਗਾਤਾਰ ਤਰਨਤਾਰਨ ਦੇ ਏਰੀਏ ਦੇ ਵਿੱਚ ਬਹੁਤ ਵੱਡੀਆਂ ਖੇਪਾਂ ਪਕੜੀਆਂ ਗਈਆਂ ਹੈਗੀਆਂ ਔਰ ਜਿੰਨੇ ਵੀ ਆਰੋਪੀ ਹੁਣ ਪਕੜੇ ਜਾ ਰਹੇ ਨੇ ਮੋਗਾ ਸਾਈਡ ਤੇ, ਸਾਰੇ ਤਰਨਤਾਰਨ ਸਾਈਡ ਵੱਲੋਂ ਆਉਂਦੇ ਹੈਗੇ ਨੇ। ਇਹਨਾਂ ਦੀ ਕੋਈ ਗਹਿਰਾਈ ਦੇ ਨਾਲ ਜਾਂਚ ਕੀਤੀ ਵੀ ਕਿੱਡਾ ਗਰੋਹ ਹੈ?
ਬਿਲਕੁਲ ਜੀ, ਹਰੇਕ ਇੰਸਟੈਂਸ ਵਿੱਚ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਪਿੱਛੇ ਜਾ ਕੇ ਦੇਖੀਏ ਵੀ ਇਹ ਸਮਾਨ ਕਿੱਥੋਂ ਆ ਰਿਹਾ ਹੈਗਾ। ਤੇ ਤੁਹਾਡੀ ਗੱਲ ਠੀਕ ਹੈ ਵੀ ਮੈਜੋਰਿਟੀ ਜੋ ਇੱਥੇ ਇਫੈਕਟ ਹੋ ਰਿਹਾ, ਉਹ ਤਰਨਤਾਰਨ ਦੀ ਪ੍ਰੋਕਸੀਮਿਟੀ ਬਾਰਡਰ ਨਾਲ ਹੋਣ ਕਰਕੇ ਉਧਰੋਂ ਜ਼ਿਆਦਾ ਇਨਫਲੋ ਹੈਗਾ।
ਇਹ ਕਿਹਾ ਜਾ ਸਕਦਾ ਹੈ ਸਰ, ਮੋਗੇ ਜ਼ਿਆਦਾ ਖਪਤ ਹੈ, ਇਸ ਕਰਕੇ ਤਰਨਤਾਰਨ ਤੋਂ ਮੋਗੇ ਆ ਕੇ ਹੀਰੋਇਨ ਜ਼ਿਆਦਾ?
ਨਹੀਂ, ਇਸ ਸਪੈਸੀਫਿਕ ਬਾਰੇ ਤਾਂ ਨਹੀਂ ਮੈਂ ਕੁਝ ਕਹਿ ਸਕਦਾ ਵੀ ਉੱਥੇ ਕਿੰਨੀ ਰਿਕਵਰੀ ਹੋ ਰਹੀ ਹੈ, ਉੱਥੇ ਕਿੰਨੀ ਹੈ, ਉਹ ਡੇਟਾ ਮੇਰੇ ਕੋਲ ਹੈ।
ਇਹ ਦੋਸਤ ਹੀ ਹੈ ਸਾਰਾ ਕਿ
ਹਾਂਜੀ, ਇਹ ਦੋਨੋਂ ਐਸੋਸੀਏਟ ਨੇ, ਇੱਕੋ ਪਿੰਡ ਦੇ ਨੇ। ਵੈਸੇ 30-35 ਸਾਲ ਦੀ ਉਮਰ ਦੇ।